ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰ ਲੈਂਦੇ ਹੋ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਅਸੀਂ ਸਿਰਫ ਆਪਣੀ ਵੌਇਸ ਦੇ ਕੇ ਹੀ ਕੰਮ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਚੈਨਲ ਬਹੁਤ ਵਧੀਆ ਵਾ। ਸਿਰਫ ਵੌਇਸ ਵਾਲਾ ਚੈਨਲ ਹੈ, ਫੇਸਲੈਸ ਚੈਨਲ ਹੈ ਇਹ। ਤੁਹਾਡੇ ਲਈ ਬਹੁਤ ਵਧੀਆ ਵਾ। ਅਗਰ ਤੁਸੀਂ ਇਸ ਟੌਪਿਕ ਤੇ ਤੁਸੀਂ ਕੰਮ ਕਰਦੇ ਹੋ, ਬਹੁਤ ਵਧੀਆ ਤੁਸੀਂ ਇਹ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਦੇਖੋ, ਇਹ ਹੈਗਾ ਚੈਨਲ ਹੈਗਾ ਵਾ ਹੈਲਥ ਫੂਡ ਦੇ ਰਿਗਾਰਡਿੰਗ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਬਹੁਤ ਸਾਰੇ ਲੋਕ ਨੇ ਨਾ ਜਿਹੜੇ ਬਿਮਾਰ ਪਏ ਰਹੇ ਨੇ, ਉਹਨਾਂ ਨੂੰ ਮਤਲਬ ਵੀ ਇਹ ਚੀਜ਼ ਦਾ ਨਹੀਂ ਪਤਾ ਹੈਗਾ ਵੀ ਸਾਨੂੰ ਕੀ ਚੀਜ਼ ਖਾਣੀ ਚਾਹੀਦੀ ਆ, ਕੀ ਚੀਜ਼ ਨਹੀਂ ਖਾਣੀ ਚਾਹੀਦੀ, ਕਿਹੜੀ ਚੀਜ਼ ਸਾਡੇ ਸਿਹਤ ਲਈ ਮਤਲਬ ਵਧੀਆ, ਕਿਹੜੀ ਚੀਜ਼ ਸਾਡੇ ਲਈ ਹਾਨੀਕਾਰਕ ਆ ਨਾ। ਅਗਰ ਤੁਹਾਨੂੰ ਇਹ ਚੀਜ਼ ਨਹੀਂ ਪਤਾ ਹੈਗਾ, ਮਤਲਬ ਵੀ ਲੋਕਾਂ ਨੂੰ ਤੁਸੀਂ ਇਹ ਚੀਜ਼ ਦੱਸਣੀ ਆ ਵੀ ਤੁਸੀਂ ਕਿਹੜੀ ਚੀਜ਼ ਖਾਣੀ ਆ, ਕਿਹੜੀ ਨਹੀਂ ਖਾਣੀ, ਕਿਹੜੀ ਚੀਜ਼ ਤੁਹਾਡੇ ਲਈ ਫਾਇਦੇਮੰਦ ਆ, ਕਿਹੜੀ ਤੁਹਾਡੇ ਲਈ ਹਾਨੀਕਾਰਕ ਆ, ਕਿਹੜਾ ਤੁਹਾਨੂੰ ਫੂਡ ਖਾਣਾ ਚਾਹੀਦਾ, ਕਦੋਂ ਖਾਣਾ ਚਾਹੀਦਾ ਵਾ। ਤੁਸੀਂ ਬਸ ਇਸ ਟੌਪਿਕ 'ਤੇ ਤੁਸੀਂ ਵੀਡੀਓ ਬਣਾਉਣੀ ਆ। ਵੀਡੀਓ ਵੀ ਕਿਵੇਂ ਬਣਾਉਣੀ ਆ, ਉਹ ਤੁਸੀਂ ਸਿਰਫ ਵੋਇਸ ਦੇਣੀ ਆ। ਉਹ 'ਤੇ ਤੁਸੀਂ ਕਿਵੇਂ ਕੰਮ ਕਰਨਾ, ਟੌਪਿਕ ਤੁਸੀਂ ਕਿੱਥੋਂ ਲੈ ਕੇ ਆਉਣਾ। ਹੁਣ ਤੁਸੀਂ ਸਾਰੇ ਸੋਚਾਂ 'ਚ ਪੈ ਗਏ ਹੋਣੇ ਵੀ ਯਾਰ ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਹੈਗਾ ਵੀ ਸਾਨੂੰ ਕਿਹੜਾ ਫੂਡ ਖਾਣਾ ਚਾਹੀਦਾ, ਸਾਨੂੰ ਕਿਹੜਾ ਫੂਡ ਨਹੀਂ ਖਾਣਾ ਚਾਹੀਦਾ, ਹੈ ਨਾ। ਉਹਦੀ ਤੁਸੀਂ ਟੈਨਸ਼ਨ ਨਾ ਲਓ, ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਵੀ ਤੁਸੀਂ ਸਰਚ ਕਿੱਥੋਂ ਕਰਕੇ ਲੈ ਕੇ ਆਉਣਾ ਵਾ, ਕੰਟੈਂਟ ਕਿੱਥੋਂ ਲੈ ਕੇ ਆਉਣਾ ਵਾ, ਉਹ ਸਾਰਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਹੋਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਲਾਈਕ ਹੁਣੇ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ। ਜੇ ਸਬਸਕ੍ਰਾਈਬ ਕੀਤਾ ਹੋਇਆ ਤਾਂ ਬਹੁਤ ਵਧੀਆ, ਨਹੀਂ ਕੀਤਾ ਹੋਇਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਤੁਹਾਡੇ ਵਾਸਤੇ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦਾ ਰਹਿੰਦਾ ਵਾਂ। ਹੁਣ ਦੇਖੋ ਕੰਮ ਕਿਵੇਂ ਕਰਨਾ ਵਾ। ਦੇਖੋ, ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵਾਂ, ਤੁਸੀਂ YouTube ਦੇ ਉੱਤੇ ਆਪਣਾ ਚੈਨਲ ਬਣਾਉਣਾ, Facebook ਦੇ ਉੱਤੇ ਤੁਸੀਂ ਆਪਣਾ ਪੇਜ ਬਣਾ ਲੈਣਾ। ਤੁਸੀਂ ਆਹ ਦੋ ਟੋਪਿਕ 'ਤੇ ਤੁਸੀਂ ਬਣਾ ਲੈਣਾ, Instagram 'ਤੇ ਵੀ ਤੁਸੀਂ ਬਣਾ ਸਕਦੇ ਹੋ। Instagram 'ਤੇ ਰੀਲ ਬਣਾ ਕੇ ਪਾਉਣੀ ਆ, Instagram 'ਤੇ ਬਹੁਤ ਛੇਤੀ ਬੂਸਟ ਹੁੰਦਾ ਵਾ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਦੋਂ ਤੁਸੀਂ YouTube ਦੇ ਉੱਤੇ ਚੈਨਲ ਬਣਾ ਲਿਆ, ਤੁਸੀਂ ਕੀ ਕਰਨਾ, ਮਾਰਕੀਟ ਦੇ ਵਿੱਚ ਜਾਣਾ, ਬਾਜ਼ਾਰ ਦੇ ਵਿੱਚ ਜਾਣਾ, ਕਿਤਾਬਾਂ ਵਾਲੀ ਬਾਜ਼ਾਰ ਦੇ ਵਿੱਚ ਜਾਣਾ ਵਾ। ਤੁਸੀਂ ਉੱਥੋਂ ਲਿਆਉਣੀ ਆ, ਉਹਨੂੰ ਕਹੋ ਵੀ ਸਾਨੂੰ ਨਾ ਮਤਲਬ ਵੀ ਇਹ ਕਿਤਾਬ ਦੇ ਦਿਓ ਵੀ ਜਿਹਦੇ ਵਿੱਚ ਹੈਲਥੀ ਫੂਡ ਬਾਰੇ ਲਿਖਿਆ ਹੁੰਦਾ ਵਾ, ਵੀ ਸਾਨੂੰ ਕਿਹੜੀ ਚੀਜ਼ ਕਦੋਂ ਖਾਣੀ ਚਾਹੀਦੀ, ਕਿੰਨੀ ਕੁ ਚੀਜ਼ ਖਾਣੀ ਚਾਹੀਦੀ। ਉਹ ਤੁਹਾਨੂੰ ਕਿਤਾਬ ਦੇ ਦੇਗਾ। ਉਹ ਜਿਹੜੀ ਕਿਤਾਬ ਦੀ ਕੀਮਤ ਆ 50 ਤੋਂ ਲੈ ਕੇ 100 ਰੁਪਏ ਦੇ ਵਿੱਚ ਆਏਗੀ ਅਤੇ ਉਹਦੇ ਵਿੱਚ 100 ਤੋਂ ਜ਼ਿਆਦਾ, 100 ਤੋਂ ਵੱਧ ਟੋਪਿਕ ਦੱਸੇ ਹੋਣਗੇ। ਤੁਸੀਂ ਬਸ ਉਹ ਤੋਂ ਸਿਰਫ ਪੜ੍ਹਨੀ ਆ, ਹੋਰ ਕੁਛ ਨਹੀਂ ਕਰਨਾ ਹੈਗਾ। ਨੰਬਰ 1 ਹੋ ਗਿਆ ਇਹ ਆਈਡੀਆ, ਠੀਕ ਹੈ ਜੀ। ਹੁਣ ਨੰਬਰ 2 ਦੀ ਆਪਾਂ ਗੱਲ ਕਰੀਏ, ਅਗਰ ਤੁਸੀਂ ਕਿਤਾਬ ਵੀ ਨਹੀਂ ਲਿਆਉਣਾ ਚਾਹੁੰਦੇ ਹੈਗੇ, ਫੋਨ ਤੁਹਾਡੇ ਕੋਲ ਹੈਗਾ, ਨੈੱਟ ਵੀ ਤੁਹਾਡੇ ਕੋਲ 1.5-2 GB ਇੱਕ ਦਿਨ ਦਾ ਮਿਲਦਾ ਹੀ ਮਿਲਦਾ ਤੁਹਾਨੂੰ, ਵੱਧ ਵੀ ਮਿਲਦਾ ਹੋਣਾ, ਕਈ ਕਈਆਂ ਦੇ ਘਰੇ ਵਾਈਫਾਈ ਵੀ ਲੱਗਾ ਹੁੰਦਾ ਵਾ। ਤੁਸੀਂ ਕੀ ਕਰਨਾ ਵਾ, ਗੂਗਲ ਦੇ ਉੱਤੇ ਜਾਣਾ, ਗੂਗਲ ਦੇ ਉੱਤੇ ਜਾਣਾ ਵਾ, ਤੁਸੀਂ ਸਰਚ ਕਰ ਦੇਣਾ ਵਾ healthy food, HEALTHY, healthy food, ਠੀਕ ਆ, ਹੈਲਦੀ ਫੂਡ ਲਿਖ ਲੈਣਾ। ਜਦੋਂ ਤੁਸੀਂ ਇਹ ਲਿਖੋਗੇ ਬਹੁਤ ਵੱਡੀ ਸਾਰੀ ਲਿਸਟ ਆ ਜੂਗੀ। ਹੈਲਦੀ ਫੂਡ ਇਨ ਹਿੰਦੀ ਕਰ ਦਿਓ, ਪੰਜਾਬੀ ਦੇ ਵਿੱਚ ਨਹੀਂ ਦੱਸੇਗਾ Google। Healthy food in Hindi, ਇਨ ਹਿੰਦੀ, ਬਾਅਦ ਇੰਨਾ ਸਰਚ ਕਰੋਗੇ ਬਹੁਤ ਸਾਰੀ ਲਿਸਟ ਆ ਜਾਏਗੀ। ਤੁਸੀਂ ਉਹਨਾਂ ਦੇ ਸਕਰੀਨਸ਼ਾਟ ਖਿੱਚ ਲਿਓ ਜਾਂ ਕਾਪੀ ਪੈਨ ਦੇ ਨਾਲ ਤੁਸੀਂ ਪੰਜਾਬੀ ਦੇ ਵਿੱਚ ਨੋਟ ਕਰ ਲਿਓ, ਜਾਂ ਉੱਥੋਂ ਕਾਪੀ ਕਰਕੇ ਤੁਸੀਂ ਕੀ ਕਰਨਾ, ਪੰਜਾਬੀ ਦੇ ਵਿੱਚ ਬਣਾਉਣਾ ਹੈ। ਜੇ ਤੁਸੀਂ ਪੰਜਾਬੀ ਦੇ ਵਿੱਚ ਬਣਾਓਗੇ ਤਾਂ ਵੀ ਵਧੀਆ, ਜੇ ਹਿੰਦੀ ਤੁਸੀਂ ਵਧੀਆ ਬੋਲ ਲੈਂਦੇ ਹੋ, ਦੇਖੋ ਮੇਰੀ ਹਿੰਦੀ ਤਾਂ ਵਧੀਆ ਹੈ ਨਹੀਂ ਕਿ ਤੁਹਾਨੂੰ ਮੈਂ ਸੱਚ ਦੱਸਾਂ, ਤਾਂ ਅਗਰ ਤੁਸੀਂ ਹਿੰਦੀ ਵਧੀਆ ਬੋਲ ਲੈਂਦੇ ਹੋ ਤਾਂ ਤੁਸੀਂ ਹਿੰਦੀ ਦੇ ਵਿੱਚ ਬਣਾ ਲਓ। ਹਿੰਦੀ ਦੇ ਵਿੱਚ ਕੀ ਆ ਕਿ ਤੁਹਾਡਾ ਚੈਨਲ ਬਹੁਤ ਜ਼ਿਆਦਾ ਗਰੋ ਕਰੇਗਾ, ਬਹੁਤ ਜ਼ਿਆਦਾ ਫਾਸਟ, ਕਿਉਂਕਿ ਹਿੰਦੀ ਦਾ ਜਿਹੜਾ ਦਾਇਰਾ ਵਾ ਉਹ ਜ਼ਿਆਦਾ ਵਾ। ਸੋ ਇਸ ਕਰਕੇ ਅਗਰ ਤੁਸੀਂ ਉਹੀ ਬਣਾਉਣਾ ਚਾਹੁੰਦੇ ਹੋ ਤਾਂ ਠੀਕ ਆ, ਨਹੀਂ ਤਾਂ ਤੁਸੀਂ ਜੇ ਪੰਜਾਬੀ 'ਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਗੂਗਲ ਟਰਾਂਸਲੇਟ 'ਤੇ ਜਾਣਾ, ਗੂਗਲ ਦੇ ਵਿੱਚ ਗੂਗਲ ਟਰਾਂਸਲੇਟ ਲਿਖੋਗੇ, ਉੱਥੋਂ ਜਾ ਕੇ ਕਾਪੀ ਕਰਕੇ ਉੱਥੋਂ ਤੁਸੀਂ ਪੇਸਟ ਕਰ ਦੇਣਾ ਤੇ ਜਿਹੜਾ ਹਿੰਦੀ ਦਾ ਉਹ ਪੰਜਾਬੀ ਦੇ ਵਿੱਚ ਕਨਵਰਟ ਹੋ ਜਾਏਗਾ। ਜਦੋਂ ਹੋ ਗਿਆ, ਤੁਸੀਂ ਉਹਦੀ ਫੋਨ ਦੇ ਵਿੱਚ ਵਾਇਸ ਰਿਕਾਰਡ ਕਰ ਲੈਣੀ ਆ। ਉਹ ਵਾਇਸ ਰਿਕਾਰਡ ਕਿਵੇਂ ਕਰਨੀ ਆ, ਜੋ ਵੀ ਆਏਗਾ, ਮੰਨ ਕੇ ਚੱਲੋ ਤੁਸੀਂ ਦੱਸਣਾ ਵਾ ਵੀ ਅਗਰ ਤੁਹਾਡੀ ਸਿਹਤ ਖਰਾਬ ਹੁੰਦੀ ਆ ਤਾਂ ਤੁਹਾਨੂੰ ਇਹ ਫੂਡ ਖਾਣਾ ਚਾਹੀਦਾ, ਬਨਾਨਾ ਖਾਣਾ ਚਾਹੀਦਾ, ਔਰੰਜ ਕਦੋਂ ਖਾਣਾ ਚਾਹੀਦਾ ਤੁਹਾਨੂੰ, ਹੈ ਨਾ, ਅੰਗੂਰ ਕਦੋਂ ਖਾਣੇ ਚਾਹੀਦੇ, ਅਨਾਰ ਕਦੋਂ ਖਾਣਾ ਚਾਹੀਦਾ, ਉਹਦੇ ਨਾਲ ਬਲੱਡ ਵੱਧਦਾ ਵਾ ਜਾਂ ਘਟਦਾ ਵਾ, ਗਾਜਰ ਕਦੋਂ ਖਾਣੀ ਚਾਹੀਦੀ ਆ, ਉਹ ਸਾਰੀ ਚੀਜ਼ ਤੁਸੀਂ ਮਤਲਬ ਇੱਦਾਂ ਵਾਇਸ ਰਿਕਾਰਡ ਕਰ ਲੈਣੀ ਆ। ਇੱਕ ਫੂਡ ਦੀ ਇੱਕ ਵੀਡੀਓ ਬਣਾਉਣੀ ਆ ਬਸ, ਇਹ ਨਹੀਂ ਹੈਗਾ ਵੀ ਤੁਸੀਂ 10-15 ਫੂਡਾਂ ਦੀ ਇੱਕ ਵੀਡੀਓ ਬਣਾ ਦਿਓ, 20-25 ਮਿੰਟ ਦੀ ਵੀਡੀਓ ਬਣਾ ਦਿਓ, ਨਹੀਂ ਦੇਖੇਗਾ ਨਹੀਂ ਕੋਈ ਵੀ ਤੁਹਾਡੀ ਵੀਡੀਓ। ਇੱਕ ਵੀਡੀਓ ਨੂੰ ਸਿਰਫ ਇੱਕ ਫੂਡ ਨੂੰ ਇੱਕ ਵੀਡੀਓ ਦੇ ਵਿੱਚ ਪਾਉਣਾ ਵਾ। ਮੰਨ ਕੇ ਚੱਲੋ ਤੁਸੀਂ ਅੱਜ ਦੱਸ ਰਹੇ ਹੋ ਆਹ ਹੈਲਦੀ ਫੂਡ ਆ ਤੁਹਾਡੇ ਲਈ, ਤੁਸੀਂ ਕੀ ਲਿਖ ਦੇਣਾ ਟੋਪ 5 ਹੈਲਦੀ ਫੂਡ, ਬਸ ਟੋਪ 5 ਹੈਲਦੀ ਫੂਡ ਦੱਸਣਾ। ਤੁਸੀਂ ਦੱਸ ਦੇਣਾ, ਤੁਸੀਂ ਕਹਿ ਦੇਣਾ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਨੂੰ ਦੱਸ ਰਿਹਾ ਵਾਂ ਤੁਹਾਡੇ ਟੋਪ 5 ਹੈਲਦੀ ਫੂਡ ਦੱਸਾਂਗਾ ਵੀ ਜਿਹੜੇ ਤੁਹਾਡੀ ਸਿਹਤ ਨੂੰ ਪੂਰੇ ਤੰਦਰੁਸਤ ਤੇ ਫਿੱਟ ਰੱਖਣਗੇ, ਜਿਹਦੇ ਨਾਲ ਤੁਸੀਂ ਬਿਮਾਰ ਨਹੀਂ ਹੋਵੋਗੇ। ਨੰਬਰ 1 ਤੇ ਹੈਗਾ ਜੀ ਅਨਾਰ, ਨੰਬਰ 2 ਤੇ ਹੈਗਾ ਜੀ ਅਮਰੂਦ, ਨੰਬਰ 3 ਤੇ ਹੈਗਾ ਖਰਬੂਜਾ, ਨੰਬਰ 4 ਤੇ ਅੰਬ, ਨੰਬਰ 5 ਤੇ ਕੇਲਾ। ਹੁਣ ਆਪਾਂ ਗੱਲ ਕਰਦੇ ਹਾਂ ਅਮਰੂਦ ਸਾਨੂੰ ਕਦੋਂ ਖਾਣਾ ਚਾਹੀਦਾ ਤੇ ਦਿਨ ਦੇ ਵਿੱਚ ਕਿੰਨੀ ਵਾਰ ਖਾਣਾ ਚਾਹੀਦਾ ਵਾ, ਉਹ ਦੱਸ ਦੇਣਾ। ਫਿਰ ਕੇਲੇ ਦਾ ਦੱਸ ਦੇਣਾ। ਇੱਦਾਂ ਦਾ ਤੁਸੀਂ ਦੱਸ ਕੇ ਤੁਸੀਂ ਵੀਡੀਓ ਬਣਾ ਲੈਣੀ। ਜਦੋਂ ਤੁਹਾਡੀ ਵੋਇਸ ਰਿਕਾਰਡ ਹੋ ਗਈ, ਵੀਡੀਓ ਨੂੰ ਫਿਰ ਕਰਨਾ ਤੁਸੀਂ ਐਡਿਟ। ਜਿਹੜੀ ਕ੍ਰੀਏਟੀਵਿਟੀ ਆ ਤੁਸੀਂ ਇੱਥੇ ਦਿਖਾਉਣੀ ਆ। ਅਗਰ ਤੁਹਾਨੂੰ ਵੀਡੀਓ ਐਡੀਟਿੰਗ ਆਉਂਦੀ ਤਾਂ ਬਹੁਤ ਵਧੀਆ, ਅਗਰ ਨਹੀਂ ਆਉਂਦੀ ਹੈਗੀ ਤਾਂ ਤੁਸੀਂ ਮੇਰੇ ਚੈਨਲ 'ਤੇ ਜਾਓ, ਮੈਂ ਉਹਦੇ ਆਲਰੇਡੀ ਇੱਕ ਵੀਡੀਓ ਬਣਾ ਕੇ ਪਾਈ ਹੋਈ ਹੈ ਵੀ ਤੁਸੀਂ ਮੋਬਾਈਲ ਫੋਨ ਤੋਂ ਐਡਿਟ ਕਿਵੇਂ ਕਰ ਸਕਦੇ ਹੋ। ਉੱਤੇ ਜਾਓ ਤੁਸੀਂ, ਜਿਹੜੀ ਰਿਕਾਰਡਿੰਗ ਆ ਆਪਣੀ ਉਹਦੇ ਵਿੱਚ ਜਾ ਕੇ ਤੁਸੀਂ ਜਿਹੜਾ ਵੀ ਫੂਡ, ਜੋ ਵੀ ਤੁਸੀਂ ਫੂਡ ਬੋਲਿਆ ਜੀ, ਉਹ ਫੂਡ ਦੀ ਫੋਟੋ ਤੁਸੀਂ ਡਾਊਨਲੋਡ ਕਰ ਲੈਣੀ ਹੈ। ਡਾਊਨਲੋਡ ਕਰਕੇ ਹੁਣ ਵੀਡੀਓ ਨੂੰ ਤੁਸੀਂ ਐਡਿਟ ਕਿਵੇਂ ਕਰਨਾ ਵਾ, ਦੇਖੋ ਆਹ ਤੁਹਾਡਾ ਵੀਡੀਓ ਐਡੀਟਰ ਆ ਗਿਆ ਹਨਾ। ਤੁਸੀਂ ਜਿਹੜੀ ਵੋਇਸ ਰਿਕਾਰਡ ਕੀਤੀ ਇੱਥੇ ਤੁਸੀਂ ਵੋਇਸ ਰੱਖ ਦੇਣੀ ਆਪਣੀ। ਵੋਇਸ ਰੱਖਣ ਤੋਂ ਬਾਅਦ ਤੁਸੀਂ ਜਿਹੜੇ ਵੀ ਫੂਡ ਦੀ ਗੱਲ ਕੀਤੀ ਉਹਦੀ ਤੁਸੀਂ ਫੋਟੋ ਡਾਊਨਲੋਡ ਕਰ ਲੈਣੀ ਆ। ਫੋਟੋ ਡਾਊਨਲੋਡ ਕਰਕੇ ਤੁਸੀਂ ਇੱਥੇ ਲਗਾ ਦੇਣੀ ਆ। ਆਹ ਤੁਹਾਡੀਆਂ ਫੋਟੋ ਆ ਗਈਆਂ। ਹੁਣ ਇਹਦੇ ਉੱਪਰ ਇੱਕ ਕੰਮ ਹੋਰ ਕਰਨਾ ਤੁਸੀਂ, ਇਕੱਲੇ ਫੋਟੋ ਨਾਲ ਨਹੀਂ ਕੰਮ ਸਰਨਾ ਹੈਗਾ। ਜੋ ਵੀ ਤੁਸੀਂ ਬੋਲਿਆ ਵਾ ਨਾ, ਜਾਂ ਤਾਂ ਤੁਸੀਂ ਉਹਦੀ PNG file ਬਣਾ ਲਿਓ। ਜੇ PNG file ਬਣਾ ਲਓਗੇ ਤਾਂ ਗੁੱਡ ਆ, ਨਹੀਂ ਬਣਾ ਸਕਦੇ ਤਾਂ ਤੁਸੀਂ ਪੰਜਾਬੀ ਦੇ ਵਿੱਚ ਇੱਥੇ ਲਿਖ ਦੇਣਾ, ਜਿੱਦਾਂ ਜਿੱਦਾਂ ਬੋਲੀ ਜਾਓਗੇ ਉਹ ਤੁਹਾਡਾ ਇੱਥੇ ਲਿਖਿਆ ਆ ਜਾਏਗਾ। ਆਪਾਂ ਲਿਰਿਕਸ ਦੀ ਗੱਲ ਕਰਦੇ ਹਾਂ, ਲਿਰਿਕਸ ਲਿਖ ਦਿੰਦੇ ਆਪਾਂ ਇੱਥੇ, ਚਲੋ ਹਨਾ, ਜੋ ਵੀ ਲਿਖਿਆ ਲਿਰਿਕਸ ਤਾਂ ਵੈਸੇ ਗਾਣੇ ਨੂੰ ਕਹਿੰਦੇ ਆ, ਵੈਸੇ ਚਲੋ ਮੈਂ ਉਦਾਹਰਨ ਦੇ ਤੌਰ 'ਤੇ ਦਿੱਤਾ, ਤੁਸੀਂ ਸਮਝ ਗਏ ਹੋਵੋਗੇ ਇੰਨੀ ਕੁ ਗੱਲ। ਜੋ ਤੁਸੀਂ ਬੋਲਿਆ ਤੁਸੀਂ ਇੱਥੇ ਲਿਖ ਦੇਣਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਥੱਲੇ ਤੁਸੀਂ ਮਿਊਜ਼ਿਕ ਲਗਾ ਦੇਣਾ ਹਲਕਾ ਜਿਹਾ। ਇਹ ਤੁਹਾਡਾ ਮਿਊਜ਼ਿਕ ਹੋ ਗਿਆ। ਆਹ ਤੁਹਾਡੀ ਵੀਡੀਓ ਬਣ ਕੇ ਰੈਡੀ ਹੋ ਗਈ ਆ। ਇਹਨੂੰ ਐਕਸਪੋਰਟ ਕਰ ਲਓ। ਵੀਡੀਓ ਨੂੰ ਐਕਸਪੋਰਟ ਕਰਕੇ ਐਕਸਪੋਰਟ ਕਰਨ ਦਾ ਮਤਲਬ ਹੁੰਦਾ ਵਾ ਵੀਡੀਓ ਨੂੰ ਬਣਾ ਲੈਣਾ। ਵੀਡੀਓ ਬਣ ਜਾਏਗੀ ਤੁਹਾਡੀ MP4। ਜਦੋਂ ਵੀਡੀਓ ਬਣ ਗਈ, ਉਹਨੂੰ YouTube ਦੇ ਉੱਤੇ ਜਾ ਕੇ ਅਪਲੋਡ ਕਰ ਦਿਓ ਬਸ, ਹੋਰ ਕੁਛ ਨਹੀਂ ਕੰਮ ਹੈਗਾ। ਬਹੁਤ ਸੌਖਾ ਕੰਮ ਆ, ਨਾ ਤੁਹਾਡਾ ਫੇਸ ਆਇਆ ਹੈਗਾ, ਨਾ ਤੁਹਾਡਾ ਕੰਟੈਂਟ ਹੈਗਾ। ਕੰਟੈਂਟ ਵੀ ਮੈਂ ਤੁਹਾਨੂੰ ਦੱਸਤਾ ਕਿੱਥੋਂ ਲੈ ਕੇ ਆਉਣਾ, ਵਾਇਸ ਵੀ ਮੈਂ ਤੁਹਾਨੂੰ ਦੱਸਤੀ ਕਿੱਦਾਂ ਰਿਕਾਰਡ ਕਰਨੀ ਹੈ, ਵੀਡੀਓ ਐਡਿਟ ਵੀ ਦੱਸਤੀ ਕਿੱਦਾਂ ਰਿਕਾਰਡ ਕਰਤੀ ਆ। ਅਗਰ ਤੁਹਾਨੂੰ ਇਹ ਵੀਡੀਓ ਐਡਿਟ ਕਰਨੀ ਆ ਗਈ ਤਾਂ ਗੁੱਡ ਆ। ਅਗਰ ਤੁਸੀਂ ਕਹਿੰਦੇ ਹੋ ਵੀ ਇਹੀ ਵੀਡੀਓ ਮੈਂ ਫੋਨ ਦੇ ਉੱਤੇ ਬਣਾਉਣੀ ਸਿਖਾਵਾਂ ਤੁਹਾਨੂੰ, ਵੀ ਫੋਨ ਦੇ ਉੱਤੇ ਕਿਵੇਂ ਤੁਸੀਂ ਰਿਕਾਰਡ ਕਰਨਾ, ਕਿਵੇਂ ਤੁਸੀਂ ਫੋਟੋ ਡਾਊਨਲੋਡ ਕਰਨੀ ਆ, ਕਿਵੇਂ ਤੁਸੀਂ ਫੋਨ 'ਤੇ ਵੀਡੀਓ ਐਡਿਟ ਕਰਨੀ ਆ, ਅਗਰ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਵੀ ਤੁਸੀਂ ਕਮੈਂਟ ਦੇ ਵਿੱਚ ਇੰਨੀ ਗੱਲ ਲਿਖ ਦਿਓ ਵੀ ਇਹ ਵੀਡੀਓ ਮੈਂ ਮੋਬਾਈਲ ਫੋਨ ਤੋਂ ਬਣਾ ਕੇ ਤੁਹਾਨੂੰ ਦੱਸਾਂ, ਤਾਂ ਮੈਂ ਬਹੁਤ ਜਲਦੀ ਇਹੀ ਵੀਡੀਓ ਸੇਮ ਅਗਲੇ ਹਫਤੇ ਤੁਹਾਡੇ ਵਾਸਤੇ ਮੈਂ ਫੋਨ ਤੇ ਬਣਾ ਕੇ ਦਿਖਾ ਦਾਂਗਾ, ਤੁਸੀਂ ਕਿਵੇਂ ਕਿਵੇਂ ਫੋਨ ਤੇ ਵੀਡੀਓ ਬਣਾ ਕੇ ਐਡਿਟ ਕਰਨੀ ਆ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਜੀ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ 100% ਕਰਾਂਗਾ ਜੀ। ਸੋ ਦੋਸਤੋ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਯਾਰ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਮੈਂ ਤੁਹਾਡੇ ਵਾਸਤੇ ਬਹੁਤ ਮਿਹਨਤ ਕਰਦਾ ਕਿ ਪਲੀਜ਼ ਤੁਸੀਂ ਮੈਨੂੰ ਨਾ ਬਸ ਛੋਟਾ ਜਿਹਾ ਕਮੈਂਟ ਕਰਕੇ ਦੱਸ ਦਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ, ਕਿਉਂਕਿ ਤੁਹਾਡੇ ਇੱਕ ਕਮੈਂਟ ਤੋਂ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ। ਸੋ ਇਸ ਕਰਕੇ ਪਲੀਜ਼ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ, ਧੰਨਵਾਦ ਜੀ।